VOTING ਤੋਂ ਇੱਕ ਘੰਟਾ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਲੱਗ ਗਿਆ ਵੱਡਾ ਝਟਕਾ। ਆਮ ਆਦਮੀ ਪਾਰਟੀ ਦੇ ਵੀਹ ਕੌਂਸਲਰ ਤੇ ਇੰਚਾਰਜ ਹੋ ਗਏ Congress ਵਿੱਚ ਸ਼ਾਮਲ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। VOTING ਤੋਂ ਇੱਕ ਘੰਟਾ ਪਹਿਲਾਂ ਸਵੇਰੇ ਸਵੇਰੇ ਹੀ ਸਾਰੇ ਕੌਂਸਲਰ ਕੌਂਸਲਰ ਹੋ ਗਏ ਆਮ ਆਦਮੀ ਪਾਰਟੀ ਨੂੰ ਛੱਡ ਕੇ Congress ਵਿੱਚ ਸ਼ਾਮਲ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਉਂ ਹੀ ਇਲੈਕਸ਼ਨ ਦਾ ਸਟਾਰਟ ਹੋਣ ਤੋਂ ਇੱਕ ਘੰਟਾ ਪਹਿਲਾਂ ਹੀ ਪਾਰਟੀਆਂ ਦੇ ਵਿੱਚ ਅਦਲ ਬਦਲ ਚਾਲੂ ਏ। ਪਹਿਲਾਂ ਬਹੁਤ ਸਾਰੇ ਲੀਡਰਾਂ ਨੇ ਪਾਰਟੀ ਬਦਲੀ, ਉਸ ਤੋਂ ਬਾਅਦ ਚੋਣ ਪ੍ਰਚਾਰ ਖਤਮ ਹੋ ਜਾਂਦਾ ਹੈ ਔਰ ਇੱਕ ਜੂਨ ਨੂੰ VOTING start ਹੋਣੀ ਹੁੰਦੀ ਹੈ ਔਰ ਉਸ ਤੋਂ ਪਹਿਲਾਂ ਵੀ ਜਿਹੜੇ ਲੋਕ ਨੇ ਪਾਰਟੀ ਵਿੱਚ ਬਦਲ ਰਹੇ ਨੇ। ਸੋ ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਤੜਕੇ ਛੇ ਵਜੇ ਉੱਥੋਂ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਕੌਂਸਲਰ ਔਰ ਇੰਚਾਰਜ, ਜਿਨ੍ਹਾਂ ਨੇ ਕਿ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੀ ਅਗਵਾਈ ਵਿੱਚ Congress ਵਿੱਚ ਸ਼ਾਮਲ ਹੋ ਗਏ ਨੇ ਔਰ Congress ਨੂੰ ਵੱਡਾ ਬਲ ਮਿਲ ਗਿਆ ਫਤਿਹਗੜ੍ਹ ਸਾਹਿਬ ਦੇ ਵਿੱਚ। ਸੋ ਇਸ ਤੋਂ ਤਿੰਨ ਦਿਨ ਪਹਿਲਾਂ ਜਿਹੜੇ ਕਿ ਵੱਡੇ ਆਗੂ ਆਮ ਆਦਮੀ ਪਾਰਟੀ ਦੇ, ਉਹ ਵੀ Congress ਵਿੱਚ ਸ਼ਾਮਲ ਹੋ ਗਏ ਸੀ। ਸੋ ਐਸ ਪੀ ਸਤਨਾਮ ਸਿੰਘ ਬੈਂਸ ਤੇ ਉਹਨਾਂ ਦੀ ਪੂਰੀ ਟੀਮ। ਸੋ ਇਸ ਚੋਣ ਮੁਹਿੰਮ ਨੂੰ ਹੈਪੀ ਤੋਂ ਬਾਅਦ ਅੱਜ ਵਾਰਡ ਨੰਬਰ ਵੀਹ ਦੇ ਇੰਚਾਰਜ ਅਜੇ ਭਾਂਬਰੀ Goldy, ਜੋ ਕਿ Congress ਪਾਰਟੀ ਸ਼ਾਮਲ ਹੋਏ ਨੇ, ਜਦੋਂ ਕਿ ਆਪ ਦੇ ਕਈ ਲੀਡਰ ਤੇ ਹੋਰ ਪਾਰਟੀਆਂ ਵਿੱਚ ਵੀ ਚਲੇ ਗਏ ਹਨ। ਇਹ ਅੱਜ ਵੱਡਾ ਝਟਕਾ ਦਿੱਤਾ ਹੈ ਗੁਰਕੀਰਤ ਸਿੰਘ ਕੋਟਲੀ ਨੇ। ਗੁਰਕੀਰਤ ਸਿੰਘ ਨੇ ਕਿਹਾ ਕਿ Congress ਵਿੱਚ ਆਉਣ ਨਾਲ ਇਹ ਸਾਬਤ ਹੋ ਗਿਆ ਕਿ ਇਕੱਲਾ ਖੰਨੇ ਵਿੱਚੋਂ ਹੀ ਨਹੀਂ, ਆਪ ਬੁਰੀ ਤਰ੍ਹਾਂ ਹਰ ਹਲਕੇ ਵਿੱਚੋਂ ਹਾਰ ਰਹੀ ਹੈ। ਉਹਨਾਂ ਕਿਹਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਇੱਕ ਲੱਖ ਤੋਂ ਵਧੇਰੇ ਵੋਟ ਦੇ ਫਰਕ ਨਾਲ ਜਿੱਤ ਦਰਜ ਕਰਨਗੇ। ਸੋ ਡਾਕਟਰ ਅਮਰ ਸਿੰਘ ਦੀ ਜਿੱਤ ਪੱਕੀ ਹੋ ਗਈ ਹੈ, ਇਹ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ ਸਾਬਕਾ ਮੰਤਰੀ ਪੰਜਾਬ ਗੁਰਕੀਰਤ ਸਿੰਘ ਕੋਟਲੀ ਖੰਨਾ ਤੋਂ, ਜੋ Congress ਦੇ ਹਲਕਾ ਇੰਚਾਰਜ ਨੇ। ਸੋ ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੱਗ ਗਿਆ ਵੱਡਾ ਝਟਕਾ, Congress ਪਾਰਟੀ ਵਿੱਚ ਹੋ ਗਏ ਕੌਂਸਲਰ ਔਰ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਰਕਰ ਸ਼ਾਮਲ। ਸੋ Congress ਪਾਰਟੀ ਅਜੇ ਵੀ ਝਟਕੇ ਦੇ ਰਹੀ ਹੈ, ਜੋ ਕਿ VOTING start ਹੋ ਚੁੱਕੀ ਹੈ ਔਰ VOTING start ਦੇ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਜਿਹੜੇ ਲੋਕ ਅਜੇ ਵੀ ਪਾਰਟੀ ਨੂੰ ਛੱਡ ਕੇ Congress ਪਾਰਟੀ ਵੱਲ ਜਾ ਰਹੇ ਨੇ। ਸੋ ਹਰ ਹਲਕੇ ਦੇ ਵਿੱਚ ਇਹ ਹਾਲ ਮੱਚਿਆ ਹੋਇਆ ਹੈ ਕਿ ਸੱਤਾਧਾਰੀ ਪਾਰਟੀ ਦੇ ਜਿਹੜੇ ਸਪੋਰਟਰ ਨੇ ਉਹ ਕਿਤੇ ਨਾ ਕਿਤੇ ਨਾਰਾਜ਼ ਹੋਏ ਹੋਏ ਨੇ ਔਰ ਜਿਹੜੇ ਕਿ Congress ਪਾਰਟੀ ਵਿੱਚ ਜਾ ਰਹੇ ਨੇ। ਸੋ Congress ਪਾਰਟੀ ਨੂੰ ਪੰਜਾਬ ਦੇ ਵਿੱਚ ਵੱਡਾ ਬਲ ਮਿਲ ਰਿਹਾ ਹੈ। Congress ਪਾਰਟੀ ਪੰਜਾਬ ਦੇ ਵਿੱਚ ਵੱਡੇ ਆਧਾਰ ਦੇ ਨਾਲ ਜਿਹੜਾ ਕਿ ਬਹੁਤ ਸਾਰੀਆਂ ਸੀਟਾਂ ਦੇ ਉੱਪਰ ਫਰਕ ਪਾ ਸਕਦੀ ਹੈ। ਆਮ ਆਦਮੀ ਪਾਰਟੀ ਜੋ ਤੇਰਾਂ ਜ਼ੀਰੋ ਦਾ ਨਾਅਰਾ ਲੈ ਕੇ ਚੱਲੀ ਹੋਈ ਹੈ, ਕਿਤੇ ਨਾ ਕਿਤੇ Congress ਨਾਲ ਗੱਠਜੋੜ ਨਾ ਹੋਣਾ ਉਹਨਾਂ ਨੂੰ ਪਛਤਾਉਣਾ ਪੈ ਸਕਦਾ ਹੈ। ਜਦੋਂ ਬਾਅਦ ਵਿੱਚ ਰਿਜ਼ਲਟ ਆਉਣਗੇ, ਉਸ ਦਿਨ ਜਿਹੜਾ ਕਿ ਆਮ ਆਦਮੀ ਪਾਰਟੀ ਪਛਤਾ ਸਕਦੀ ਹੈ। ਸੋ Congress ਪਾਰਟੀ ਨੂੰ ਵੱਡਾ ਬਲ ਮਿਲਦਾ ਜਾ ਰਿਹਾ ਪੰਜਾਬ ਦੇ ਵਿੱਚ, ਜੋ VOTING ਤੋਂ ਇੱਕ ਘੰਟਾ ਪਹਿਲਾਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਔਰ Congress ਪਾਰਟੀ ਜੁਆਇਨ ਕਰ ਲਈ।